ਪਿੰਡ ਚੰਦਭਾਨ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਜਿੱਥੇ ਇੱਕ ਐਕਸ਼ਨ ਕਮੇਟੀ ਵੀ ਗਠਨ ਕੀਤੀ ਗਈ ਹੈ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ 10 ਤਰੀਕ ਨੂੰ ਐਸਐਸਪੀ Faridkot ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ। ਪਰ ਰਾਤ ਸਮੇਂ ਇੱਕ ਮੀਟਿੰਗ ਜੋ 12 ਵਜੇ ਤੱਕ ਚੱਲੀ, ਉਸ ਵਿੱਚ ਕੁਝ ਗੱਲਾਂ ਨੂੰ ਲੈ ਕੇ ਪ੍ਰਸ਼ਾਸਨ ਅਤੇ ਐਕਸ਼ਨ ਕਮੇਟੀ ਦੀ ਸਹਿਮਤੀ ਬਣੀ ਸੀ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਧਰਨੇ ਨੂੰ ਉਸ ਜਗ੍ਹਾ ਤੋਂ ਹੋਰ ਜਗ੍ਹਾ ਦੇ ਉੱਪਰ ਕੀਤਾ ਗਿਆ ਸੀ, ਇੱਕ ਰੈਲੀ ਦਾ ਰੂਪ ਬਣਾਇਆ ਗਿਆ ਸੀ, ਜਿਸ ਨੂੰ ਲੈ ਕੇ ਅੱਜ Faridkot ਦੇ ਵਿੱਚ ਇਹ ਰੈਲੀ Faridkot ਦੇ ਬਾਸਕਟਬਾਲ ਸਟੇਡੀਅਮ ਦੇ ਵਿੱਚ ਕੀਤੀ ਗਈ, ਜਿਸ ਵਿੱਚ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਵੱਖ-ਵੱਖ ਆਗੂ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ ਅਤੇ ਨਾਲ ਹੀ ਇਸ ਮਾਮਲੇ ਦੇ ਵਿੱਚ ਜੋ ਅਸਲ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਅਤੇ ਨਾਲ ਦੀ ਨਾਲ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਦੇ ਨਾਮ ਵੀ ਸੌਂਪਿਆ ਗਿਆ, ਜਿਸ ਵਿੱਚ ਇਹ ਸਾਰੀਆਂ ਮੰਗਾਂ ਲਿਖੀਆਂ ਗਈਆਂ ਸਨ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਸੰਬੰਧ ਦੇ ਵਿੱਚ ਕੀ ਕਹਿੰਦੇ ਨੇ ਪੁਲਿਸ ਅਧਿਕਾਰੀ ਅਤੇ ਜਥੇਬੰਦੀ ਦੇ ਆਗੂਆਂ ਦਾ ਹੋਰ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ।
ਦੇਖੋ ਜੀ, ਜਿਹੜਾ ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਬਣੀ ਆ, ਉਹਦੇ ਸੱਦੇ ਤਹਿਤ ਅੱਜ ਜਿਹੜਾ ਇਹ ਇਕੱਠ ਕੀਤਾ ਗਿਆ ਸੀਗਾ। ਇਸ ਤੋਂ ਪਹਿਲਾਂ ਕੱਲ ਲਗਭਗ ਕੋਈ ਐਸਐਸਪੀ ਇੱਥੋਂ Faridkot ਦੇ ਡੀਸੀ ਨਾਲ 8 ਘੰਟੇ ਜਿਹੜੀ ਲੰਮਾ ਸਮਾਂ ਜਿਹੜੀ ਮਜ਼ਦੂਰ ਮੰਗਾਂ, ਜਿਹੜੇ ਚੰਦਭਾਨ ਦੇ ਮਜ਼ਦੂਰ ਆ ਉਹਨਾਂ ਦੀਆਂ ਮੰਗਾਂ, ਜਿਹਦੇ ਵਿੱਚ ਹੈਗੇ ਆ ਕਿ ਜਿਹੜੇ ਚੰਦਭਾਨ ਦੇ ਮਜ਼ਦੂਰਾਂ ਦੇ ਪਰਚੇ ਦਰਜ ਕੀਤੇ ਹੈਗੇ ਆ ਉਹਨਾਂ ਤੇ ਤੁਰੰਤ ਰੱਦ ਕੀਤੇ ਜਾਣ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਔਰ ਜਿਹੜੇ ਮੁੱਖ ਦੋਸ਼ੀ ਆ, ਸੂਤਰਧਾਰ ਨੇ, ਜਿਹਦੇ ਵਿੱਚ ਚੰਦਭਾਨ ਦਾ ਇੱਕ ਸ਼ੈਲਰ ਮਾਲਕ ਗਮਦੂਰ ਉਰਫ ਪੱਪੂ, ਉਹਦਾ ਭਰਾ ਹੈ ਜਿਹੜਾ ਜੈਜੀ, ਔਰ ਜਿਹਦੇ ਬਲਬੂਤੇ ਤੇ ਸਾਰਾ ਕੁਝ ਹੋਇਆ ਔਰ ਜਿਹਨੇ ਕੀਤਾ, ਜਿਹਦੇ ਵਿੱਚ ਰਜੇਸ਼ ਕੁਮਾਰ ਐਸਐਚਓ ਤੇ ਕਾਰਵਾਈ ਦੀ ਮੰਗ ਨੂੰ ਲੈ ਕੇ ਔਰ ਅਮੋਲਕ ਐਮਐਲਏ ਤੇ ਪਰਚੇ ਦੀ ਮੰਗ ਨੂੰ ਲੈ ਕੇ ਅਸੀਂ ਇਹ ਵੀ ਆਪਦੀ ਮੰਗ ਰੱਖੀ ਹੈਗੀ ਆ। ਉਹਦੇ ਨਾਲ ਨਾਲ ਕਿ ਜਿਹੜੇ ਲੋਕ ਇਸ ਘਟਨਾ ਲਈ ਜ਼ਿੰਮੇਵਾਰ ਆ, ਜਿਹੜਾ ਗਮਦੂਰ ਹੈ ਜਾਂ ਜੈਜੀ ਆ, ਉਹਦੇ ਖਿਲਾਫ ਐਸਸੀ ਐਸਟੀ ਤਹਿਤ ਪਰਚਾ ਦਰਜ, 307 ਦਾ ਵਾਧਾ ਔਰ ਤੁਰੰਤ ਗ੍ਰਿਫਤਾਰੀ ਦੀ ਮੰਗ ਆ ਜਿਹੜੀ, ਉਹ ਮੰਗ ਆ ਜਿਹੜੀ ਸਾਡੀ ਸ਼ਾਮਲ ਸੀਗੀ। ਔਰ ਜੋ ਮਜ਼ਦੂਰਾਂ ਦੀ ਭੰਨ ਤੋੜ ਹੋਈ ਹੈਗੀ ਆ ਉਹਦਾ ਮੁਆਵਜ਼ੇ ਦੀ ਅਸੀਂ ਕੱਲ ਜਿਹੜਾ ਡੀਸੀ ਤੇ ਐਸਐਸਪੀ ਦੇ ਸਾਹਮਣੇ ਆ ਜਿਹੜੀ ਉਹ ਗੱਲਬਾਤ ਰੱਖੀ, ਜਿਹਦੇ ਵਿੱਚ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਵੀ ਹੋਈ ਹੈਗੀ ਆ। ਪ੍ਰਸ਼ਾਸਨ ਨੇ ਇਹਨੂੰ ਸੁਚੱਜੇ ਢੰਗ ਨਾਲ ਹੱਲ ਕਰਨ ਦਾ ਭਰੋਸਾ ਵੀ ਦਿੱਤਾ ਹੈਗਾ, ਪਰ ਉਹਦੇ 'ਚ ਅਸੀਂ ਕਹਿ ਦਈਏ ਕਿ ਅਸੀਂ ਉਹਨਾਂ ਦੇ ਭਰੋਸੇ ਤੇ ਰਹਿ ਜਾਈਏ। ਅਸੀਂ ਇੱਕ ਸਿਰਫ ਜਿਵੇਂ ਆਪਾਂ ਕਹਿ ਦਈਏ ਕਿ ਇੱਕ ਅੱਜ ਸਿਰਫ ਤੇ ਸਿਰਫ ਇੱਥੇ ਰੈਲੀ ਕੀਤੀ ਹੈਗੀ ਆ, ਪ੍ਰਸ਼ਾਸਨ ਨੂੰ ਦੱਸਿਆ ਹੈਗਾ, ਭਾਵੇਂ ਪ੍ਰਸ਼ਾਸਨ ਨੇ ਜੈਜੀ ਤੇ ਜਾਂ ਗਮਦੂਰ ਜਿਹੜਾ ਚੰਦਭਾਨ ਦਾ ਮੁੱਖ ਜਿਹੜਾ ਦੋਸ਼ੀ ਹੈਗਾ ਜਾਂ ਐਸਐਚਓ ਆ, ਐਸਐਚਓ ਨੂੰ ਇੱਥੋਂ ਬਰਖਾਸਤ ਕਰਤਾ, ਭੇਜਤਾ ਇੱਥੋਂ ਜੈਤੋ ਤੋਂ, ਉਹਦੀ ਥਾਂ ਤੇ ਹੋਰ ਲਾਤਾ ਹੈਗਾ। ਪਰ ਸਾਡੀ ਮੰਗ ਹੈਗੀ ਹੈ ਕਿ ਐਸਐਚਓ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ ਔਰ ਜਿਹੜਾ ਗਮਦੂਰ ਹੈ ਜਾਂ ਜੈਜੀ ਆ, ਉਹਦੇ ਖਿਲਾਫ ਪੁਲਿਸ ਨੇ ਐਸਸੀ ਐਸਟੀ ਤਹਿਤ ਪਰਚਾ ਦਰਜ ਹੈ ਜਿਹੜਾ ਉਹ ਕਰ ਲਿਆ, 307 ਵੀ ਲਾਤੀ ਹੈਗੀ ਹੈ, ਗ੍ਰਿਫਤਾਰੀ ਰਹਿ ਗਈ, ਉਹ ਸਾਡੀ ਮੰਗ ਅਧੂਰੀ ਹੈਗੀ ਆ। ਇਸ ਤੋਂ ਅਗਲੀ ਗੱਲ ਹੈ, ਪੁਲਿਸ ਨੇ ਵਾਅਦਾ ਕੀਤਾ ਸਾਡੇ ਨਾਲ ਕਿ ਅਸੀਂ ਜਲਦ ਤੋਂ ਜਲਦ ਆ ਜਿਹੜੇ ਮਜ਼ਦੂਰ ਆ ਜਿਹੜੇ ਗ੍ਰਿਫਤਾਰ ਕੀਤੇ ਹੋਏ ਆ, ਉਹਨਾਂ ਨੂੰ ਜਲਦ ਤੋਂ ਜਲਦ ਬਿਨਾਂ ਸ਼ਰਤ ਰਿਹਾ ਕਰਾਂਗੇ। ਔਰ ਜੇ ਪੁਲਿਸ ਸਾਡੀਆਂ ਇਹ ਗੱਲਾਂ ਨਹੀਂ ਮੰਨਦੀ ਹੈਗੀ ਤਾਂ ਆਉਣ ਵਾਲੀ 17 ਫਰਵਰੀ ਨੂੰ ਅਸੀਂ ਵੱਡਾ ਇਕੱਠ Faridkot ਦੇ ਵਿੱਚ ਫਿਰ ਕਰਨ ਜਾ ਰਹੇ ਹਾਂ, ਅਸੀਂ ਐਲਾਨ ਕਰਤਾ ਇੱਥੋਂ।
ਬਈ ਜਿਹੜਾ ਕੱਲ੍ਹ ਇੱਕ ਪੇਚ ਫਸਿਆ ਸੀਗਾ ਕਿ ਜਿਹੜੇ ਸਾਰੇ ਜਿਹੜੇ ਆਰੋਪੀ ਆ ਉਹਨਾਂ ਨੂੰ ਨਹੀਂ ਛੱਡਿਆ ਜਾਏਗਾ, ਕੁਝ ਮੰਗ ਸੀਗੀ ਕਿ ਆਪਣੀ ਜਿਹੜੀ ਮੰਗ ਸੀਗੀ ਸਾਰੇ ਦੇ ਸਾਰੇ ਜਿਹੜੇ ਰਿਹਾ ਕੀਤੇ ਜਾਣ, ਉਸ ਨੂੰ ਲੈ ਕੇ ਹੁਣ ਕਿਸ ਤਰ੍ਹਾਂ ਦਾ ਭਰੋਸਾ ਦਿੱਤਾ ਗਿਆ?
ਦੇਖੋ, ਉਹਦੇ 'ਚ ਪ੍ਰਸ਼ਾਸਨ ਨੇ ਇਹ ਤੇ ਚੰਗੀ ਸਹਿਮਤੀ ਪ੍ਰਗਟਾਈ ਹੈਗੀ ਆ ਕਿ ਹਾਂ ਤੁਹਾਡੀ ਗੱਲ ਠੀਕ ਹੈ। ਇਹ ਤੇ ਅਸੀਂ ਪੂਰੇ ਹੀ ਜਿਵੇਂ ਆਪਾਂ ਕਹਿੰਦੇ ਖੁੱਲ੍ਹੇ ਦਿਲ ਨਾਲ ਸੋਚਾਂਗੇ। ਸਾਨੂੰ ਵੀ ਇਹੀ ਹੈ ਕਿ ਪ੍ਰਸ਼ਾਸਨ ਸੋਚੂਗਾ। ਅਸੀਂ ਇਸ ਕਰਕੇ ਜਿਵੇਂ ਆਪਾਂ ਕਹਿੰਦੇ ਕਿ ਪ੍ਰਸ਼ਾਸਨ ਦੀ ਗੱਲਬਾਤ ਸੁਣਨਗੇ ਕਿ ਪ੍ਰਸ਼ਾਸਨ ਨੇ ਸਾਨੂੰ ਦੁਬਾਰਾ ਕਹਿਣਾ ਕਿ ਸਾਡੀ ਜਥੇਬੰਦੀਆਂ ਗੱਲ ਨਹੀਂ ਸੁਣ ਰਹੀਆਂ ਹੈਗੀਆਂ। ਅਸੀਂ ਇਸ ਕਰਕੇ ਟੇਬਲ ਟਾਕ ਤੋਂ ਕਦੇ ਨਹੀਂ ਭੱਜੇ ਹੈਗੇ। ਅਸੀਂ ਉਹਨਾਂ ਦੀ ਗੱਲਬਾਤ ਵੀ ਸੁਣੀ, ਆਪਦੀਆਂ ਮੰਗਾਂ ਵੀ ਰੱਖੀਆਂ ਹੈਗੀਆਂ। ਹੁਣ ਦੇਖੋ ਕੀ ਨਿਕਲਦਾ ਆਉਂਦਾ ਸਾਹਮਣੇ ਇਹਦੇ ਵਿੱਚੋਂ, ਤਾਂ ਅਸੀਂ 17 ਤਰੀਕ ਦਾ ਪ੍ਰੋਗਰਾਮ ਆਲਰੇਡੀ ਰੱਖ ਲਿਆ ਹੈਗਾ।
ਕੋਈ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਅੱਜ ਕੋਈ ਗੱਲਬਾਤ ਹੋਈ ਤੁਹਾਡੀ?
ਬਿਲਕੁਲ, ਉਹਦੇ ਵਿੱਚ ਇਥੋਂ ਦੇ ਐਸਡੀਐਮ ਸਾਹਿਬ ਤੇ ਐਸਪੀ ਜਸਮੀਤ ਨੇ ਜਿਹੜਾ ਮੰਗ ਪੱਤਰ ਲਿਆ। ਵੈਸੇ ਜਸਮੀਤ ਸਿੰਘ ਐਸਪੀ ਹੈ ਜਿਹੜੇ ਡੀਸੀ ਐਸਐਸਪੀ ਵਾਲੀ ਮੀਟਿੰਗ ਦੇ ਵਿੱਚ ਉਸ ਟਾਈਮ ਸ਼ਾਮਲ ਸੀ। ਇਹਨਾਂ ਮੰਗਾਂ ਤੇ ਖੁੱਲ੍ਹ ਕੇ ਚਰਚਾ ਹੋਈ ਹੈਗੀ ਆ। ਉਹਨਾਂ ਨੇ ਖੁੱਲ੍ਹੇ ਦਿਲ ਨਾਲ ਸੋਚ ਕੇ ਕਿਹਾ ਕਿ ਅਸੀਂ ਇਹਦੇ ਹੱਲ ਵਾਲੇ ਪਾਸੇ ਜਾਵਾਂਗੇ, ਪਰ ਫਿਰ ਵੀ ਜੇ ਪ੍ਰਸ਼ਾਸਨ ਨੇ ਆਨਾਕਾਨੀ ਕੀਤੀ, ਤੁਹਾਨੂੰ ਮੈਂ ਵਾਰ-ਵਾਰ ਕਿਹਾ ਕਿ 17 ਤਰੀਕ ਦਾ ਸਾਡਾ ਆਲਰੇਡੀ ਪ੍ਰੋਗਰਾਮ ਹੈ ਜਿਹੜਾ ਦਿੱਤਾ ਹੋਇਆ, ਜਿਹੜਾ ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਬਣੀ ਹੈਗੀ। ਦੇਖੋ, ਉਹਦੇ ਚੋਂ ਸਾਰੇ ਪੰਜਾਬ ਦੇ ਵਿੱਚੋਂ ਲੋਕ ਆਉਣਗੇ ਔਰ ਅੱਜ ਤੱਕ ਕੀਤੀ ਤਕਰੀਬਨ ਜਿਵੇਂ ਆਪਾਂ ਕਹਿ ਦਈਏ ਕਿ ਟੋਕਨ ਪਾਰਟਿਸਪੇਸ਼ਨ ਕੀਤੀ ਹੈ ਜਥੇਬੰਦੀਆਂ ਨੇ ਵੀ, ਕੋਈ 10 ਆਏ, 20 ਆਏ, 50 ਆਏ, ਸਿਰਫ ਇੱਧਰਲੇ ਇਲਾਕੇ ਦਾ ਹੀ ਇਕੱਠ ਹੈਗਾ। ਪੰਜਾਬ ਦੇ ਵਿੱਚੋਂ ਬਹੁਤ ਕੋਈ ਆਗੂ ਹੀ ਬੋਲਣ ਆਏ ਹੈਗੇ ਆ, ਉਸ ਤੋਂ ਵੱਧ ਕੁਛ ਨਹੀਂਗਾ। ਔਰ ਸਾਰੇ ਪੰਜਾਬ ਦਾ ਮਸਲਾ ਇਹ ਉਹਦੇ ਬਣੂਗਾ ਜੇ ਪੁਲਿਸ ਨੇ ਜਾਂ ਪ੍ਰਸ਼ਾਸਨ ਨੇ ਬੰਦੇ ਰਿਹਾ ਨਾ ਕੀਤੇ, ਦੂਜੇ ਜਿਹੜੇ ਜਿਹਨਾਂ ਦੇ ਪਰਚੇ ਉਹਨਾਂ ਨੂੰ ਗ੍ਰਿਫਤਾਰ ਨਾ ਕੀਤਾ।
ਹਾਂਜੀ ਸਰ।
ਵੱਖ-ਵੱਖ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ। ਪਹਿਲਾਂ ਵੀ ਜਿੱਦਾਂ ਐਸਪੀਡੀ ਸਾਹਿਬ ਨੇ ਦੱਸਿਆ ਕਿ ਇਸ ਮੰਗ ਪੱਤਰ ਦੇ ਉੱਪਰ ਆਲਰੇਡੀ ਡੀਸੀ ਸਾਹਿਬ ਤੇ ਐਸਐਸਪੀ ਮੈਡਮ ਵੱਲੋਂ ਵਿਚਾਰ ਕੀਤਾ ਜਾ ਰਿਹਾ। ਇੱਕ ਅੱਜ ਇਹਨਾਂ ਨੇ ਸਾਨੂੰ ਇੱਕ ਫਾਰਮਲੀ ਇੱਕ ਰਿਟਨ ਦੇ ਵਿੱਚ ਮੰਗ ਪੱਤਰ ਦੇ ਦਿੱਤਾ। ਇਹ ਮੰਗ ਪੱਤਰ ਅਸੀਂ ਡੀ ਸਾਹਿਬ ਤੱਕ ਪਹੁੰਚਾ ਕੇ ਇਹਨਾਂ 'ਤੇ ਖੁੱਲ੍ਹੇ ਦਿਲ ਨਾਲ ਵਿਚਾਰ ਕੀਤਾ ਜਾਵੇ।
ਸੈਕੰਡਲੀ, ਉਹ ਜਿਹੜਾ ਹੈਗਾ ਐਸਐਚਓ ਸਨ ਉੱਥੇ, ਉਹ ਚੇਂਜ ਕਰਕੇ ਨਵੇਂ ਇੰਸਪੈਕਟਰ ਸਾਹਿਬ ਗੁਰਵਿੰਦਰ ਸਿੰਘ ਹੋਰੀ ਲਾਤੇ ਨੇ। ਤੀਸਰਾ, ਉਹ ਜਿਹੜੇ ਇੱਕ ਪਰਚਾ ਦਰਜ ਹੋਇਆ ਸੀ 336 ਆਰਮਜ਼ ਐਕਟ ਦਾ, ਉਹਦੇ 'ਚ ਅਸੀਂ ਐਸਸੀ ਐਕਟ ਤੇ 307 ਦਾ ਇੱਕ ਵਾਧਾ ਕੀਤਾ, ਇੱਕ ਬੰਦਾ ਨੋਮੀਨੇਟ ਕੀਤਾ। ਇਹ ਹੈ।
ਸਰ, ਜਿਹੜੇ ਫਿਰ ਹਿਰਾਸਤ ਦੇ ਵਿੱਚ ਲਿੱਤੇ ਗਏ ਸੀ ਉਹਨਾਂ ਦਾ ਕੋਈ ਹੈ?
ਨਹੀਂ, ਉਹ ਚੱਲਦੀ ਪਈ ਹੈ ਜੀ ਤਫਤੀਸ਼।